ਬੈਠੇ ਜੇ?
ਉਹ ਆਹੋ ਬੈਠਾ ਸੀ।
ਤੇ ਉਹ ਕਿੱਦਾਂ ਰਿਹਾ ਫਿਰ ਕੱਲ?
ਵਧੀਆ ਸੀ।
ਠੀਕ ਠਾਕ ਪਹੁੰਚ ਗਏ ਭਾਜੀ?
ਹਾਂ, ਪਹੁੰਚ ਗਿਆ ਸੀ ਠੀਕ ਠਾਕ।
ਅੱਛਾ।
ਹੂੰ।
ਨਹੀਂ, ਰਸਤੇ 'ਚ ਮੈਂ ਕਿਹਾ ਵਧੀਆ ਰਿਹਾ ਨਾ?
ਵਧੀਆ ਹੀ ਰਹਿਣਾ ਸੀ, ਉਹ ਕਿਹੜਾ ਪਹਿਲੀ ਵਾਰ ਗਿਆ ਵਾ।
ਚਲੋ ਫਿਰ ਵੀ ਹੁੰਦਾ ਹੀ ਆ, ਘਰੋਂ ਜੋ ਜਾਣਾ ਹੁੰਦਾ ਆ।
ਨਹੀਂ ਨਹੀਂ ਠੀਕ ਠਾਕ ਹੀ ਪਹੁੰਚ ਗਿਆ ਵਾ।
ਅੱਛਾ ਅੱਛਾ, ਚਲ ਵਧੀਆ ਆ, ਆਪਣੇ ਰਾਜੀ ਬਾਜੀ ਪਹੁੰਚਣ, ਕੰਮ ਕੁਮ ਕਰਨ ਜਾ ਕੇ ਤੇ ਮਗਰ ਮੰਮੀ ਹੁਣਾਂ ਨੂੰ ਟੈਨਸ਼ਨ ਮੁੱਕ ਜੂਗੀ।
ਹੂੰ। ਉਹ ਨਹੀਂ, ਉਹ ਕੰਪਨੀ 'ਚ ਹੀ ਆ, ਕੰਮ ਤੇ ਉੱਥੇ ਮਿਲ ਹੀ ਜਾਣਾ ਵਾ।
ਨਹੀਂ, ਚਲੋ ਵਧੀਆ ਆ।
ਹੂੰ।
ਮੈਨੂੰ ਇਹ ਦੱਸੋ ਵੀ ਕੱਲ ਜਦੋਂ ਆਪਾਂ ਬੈਠੇ ਸੀ ਡਰਾਇੰਗ ਰੂਮ ਵਿੱਚ ਸਾਰੇ ਜਣੇ, ਤੇ ਡੈਡੀ ਜੀ ਤੁਹਾਨੂੰ ਸਮਝਾਉਂਦੇ ਸੀ ਨਾ?
ਹੂੰ। ਆਹੋ, ਤੇ ਫੇਰ?
ਤੇ ਤੁਸੀਂ ਗੜੀਓ ਕਿਹੜੀ ਗੱਲ ਕਹੀ ਸੀ?
ਮੈਂ ਤੇ ਇਹੋ ਗੱਲ ਹੀ ਕਹੀ ਵੀ ਜਦੋਂ ਕੋਈ ਕੰਮ ਹੁੰਦਾ ਉਦੋਂ ਤੁਸੀਂ ਮੈਨੂੰ ਪੁੱਛਦੇ ਨਹੀਂ, ਤੇ ਜਦੋਂ ਔਖ ਭੀੜ ਪੈਂਦੀ ਉਦੋਂ ਲਵਲੀ ਨੂੰ ਗਾੜੀ ਕਰ ਦਿੰਦੇ।
ਤੇ ਇਹ ਗੱਲ ਕਹਿਣ ਦਾ ਤੁਹਾਡਾ ਫਰਜ਼ ਬਣਦਾ ਸੀ।
ਤੇ ਮੈਂ ਸੱਚਾਈ ਕਹੀ ਆ।
ਮੇਰੀ ਗੱਲ ਸੁਣੋ, ਡੈਡੀ ਜੀ ਹੁਣਾਂ ਨੂੰ ਨਾ ਇਦਾਂ ਨਾ ਬੋਲਿਆ ਕਰੋ, ਫਿਰ ਵੀ ਵੱਡੇ ਨੇ, ਮੰਮੀ ਡੈਡੀ ਆ ਸਾਡੇ, ਤੇ ਜੇ ਤੁਸੀਂ ਇਦਾਂ ਬੋਲੋਗੇ ਉਹਨਾਂ ਵਿਚਾਰਿਆਂ ਤੇ ਕੀ ਬੀਤੂਗੀ?
ਤੇ ਯਾਰ ਜਦੋਂ ਪੁੱਛਦੇ ਨਹੀਂ ਗਿੱਛਦੇ ਨਹੀਂ ਤੇ ਫਿਰ ਬੋਲਣਾ ਹੀ ਆ।
ਪੁੱਛਦੇ ਗਿੱਛਦੇ ਕਿਉਂ ਨਹੀਂ ਆ? ਹਰੇਕ ਕੰਮ
ਉਹ ਯਾਰ ਨਾ ਨਾ ਰੋਕਦਾ ਮੈਂ ਤੇ ਸਾਨੂੰ ਕੱਖ ਵੀ ਨਹੀਂ ਮਿਲਣਾ। ਪੰਜੀ ਤੀਹ ਲੱਖ ਲਾ ਕੇ ਤੇ ਉਹਨੇ ਚੱਲ ਜਾਣਾ ਸੀ।
ਤੁਹਾਡੇ ਆ ਸਕੇ ਮਾਂ ਪਿਓ, ਤੇ ਤੁਸੀਂ ਕਹਿੰਦੇ ਵੀ ਸਾਡੇ ਨਾਲ ਵਿਤਕਰਾ ਕਰਦੇ ਆ, ਤੇ ਅਸੀਂ ਜਿਹੜੇ ਛੱਡ ਕੇ ਆਈਆਂ ਪਿੱਛੇ ਮਗਰ ਮਾਂ ਪਿਓ ਨੂੰ, ਸਾਨੂੰ ਇੰਨਾ ਮਹਿਸੂਸ ਨਹੀਂ ਹੁੰਦਾ, ਸਾਨੂੰ ਸਗੋਂ ਵੱਧ ਪਿਆਰ ਮਿਲਿਆ ਵਾ ਇੱਥੇ ਆ ਕੇ।
ਉਹ ਯਾਰ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਤੂੰ ਪਤਾ ਨਹੀਂ ਕਿਉਂ ਗੁਣ ਗਾਉਂਦੀ ਇਹਨਾਂ ਦੇ, ਮੈਨੂੰ ਤਾਂ ਕੋਈ ਪਿਆਰ ਲੱਭਦਾ ਨਹੀਂ ਉਹਨਾਂ 'ਚ।
ਦੱਸ ਗੁਣ ਗਾਉਣੀ ਆ, ਉਹ ਕਿਹੜਾ ਸਾਡਾ ਮਾੜਾ ਸੋਚਦੇ ਨੇ, ਕਿੰਨਾ ਸਾਡੇ ਨਾਲ ਕਰਦੇ ਆ। ਕੋਈ ਵੀ ਗੱਲ ਹੁੰਦੀ ਮੰਮੀ ਮਗਰ ਮਗਰ ਤੁਰੇ ਫਿਰਦੇ, ਰੁਪਿੰਦਰ ਆਹ ਕੰਮ ਕਰ ਲਈਏ, ਰੁਪਿੰਦਰ ਇਦਾਂ ਕਰ ਲਈਏ, ਤੇ ਮੈਂ ਤਾਂ ਭਾਈ ਉਹਨਾਂ ਦੀ ਇੱਜ਼ਤ ਕਰਨੀ ਹੀ ਕਰਨੀ ਆ।
ਉਹ ਯਾਰ ਮੈਂ ਆਪਣੀ ਮਰਜ਼ੀ ਕਰਨੀ ਆ, ਠੀਕ ਆ ਨਾ? ਤੂੰ ਐਵੇਂ ਮੈਨੂੰ ਆ ਗਈਆਂ ਸਲਾਹਾਂ ਦੇਣ ਹੋਰ।
ਮੇਰੀ ਇੱਕ ਗੱਲ ਸੁਣੋ ਧਿਆਨ ਨਾਲ, ਧਿਆਨ ਨਾਲ ਸੁਣਿਓ ਹੁਣ। ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦੀ ਆ ਵੀ ਥੋੜਾ ਜਿਹਾ ਆਪਣਾ ਸੁਭਾਅ ਬਦਲੋ।
ਉਹ ਸੁਭਾਅ ਨੂੰ ਯਾਰ ਕੀ ਹੋਇਆ ਵਾ? ਜਾਂ ਤੇ ਮੈਨੂੰ ਪੁੱਛ ਕੇ ਤੁਰਨ ਤੇ ਆਪੇ ਸੁਭਾਅ ਨਾ ਉਦਾਂ ਦਾ ਹੋਵੇ।
ਪਹਿਲਾਂ ਤਾਂ ਮੇਰੀ ਗੱਲ ਵੀ ਇੰਨੇ ਕਾਹਲੇ ਨਾ ਪਿਆ ਕਰੋ। ਜਿਹੜਾ ਵੀ ਘਰ ਦੇ ਵਿੱਚ ਕੋਈ ਕੰਮ ਹੁੰਦਾ ਵਾ ਨਾ, ਪਹਿਲਾਂ ਉਹ ਗੱਲ ਨੂੰ ਸਮਝਿਆ ਕਰੋ ਵੀ ਆਹ ਕੰਮ ਘਰ ਦੇ ਵਿੱਚ ਹੋਣਾ ਚਾਹੀਦਾ ਵਾ ਚਾਹੇ ਨਹੀਂ ਹੋਣਾ ਚਾਹੀਦਾ।
ਯਾਰ ਮੇਰੀ ਗੱਲ ਸੁਣ।
ਸਾਰਿਆਂ ਦੇ ਸਲਾਹ ਦੇ ਨਾਲ ਨਾ ਤੇ ਫਿਰ ਜਵਾਬ ਦਿਆ ਕਰੋ।
ਨਹੀਂ, ਜਦੋਂ ਤੂੰ ਰਿਸ਼ਤਾ ਕਰਾਉਂਦੀ ਸੀ ਉਦੋਂ ਚਾਹੇ ਤੇ ਫਿਰ ਸਾਰਾ ਟੱਬਰ ਜਾਂਦੇ ਉੱਥੇ, ਮਾਫੀ ਮੰਗਣ ਨੂੰ ਸਾਨੂੰ ਦੋਵਾਂ ਨੂੰ ਘੱਲਤਾ ਉਹਨਾਂ ਨੇ।
ਮੈਂ ਮੰਨਦੀ ਆ ਵੀ ਅਸੀਂ ਗਏ ਸੀ ਤਾਂ ਸਾਡਾ ਫਰਜ਼ ਵੀ ਬਣਦਾ ਸੀ ਜਾਣ ਦਾ। ਹੁਣ ਜੇ ਮੰਮੀ ਡੈਡੀ ਜੀ ਉੱਥੇ ਜਾਂਦੇ, ਉੱਥੇ ਵੱਧ ਘੱਟ ਕੋਈ ਗੱਲਬਾਤ ਹੋ ਜਾਂਦੀ ਤੇ ਚੰਗੇ ਲੱਗਣਾ ਸੀ? ਮਾਂ ਪਿਓ ਸਾਡੇ ਦੀ ਬੇਇੱਜ਼ਤੀ ਹੋਣੀ ਸੀ, ਕਿਸੇ ਦੀ ਥੋੜਾ ਹੋਣੀ ਸੀ। ਨਾਲੇ ਜੇ ਤੁਸੀਂ ਗਏ ਸੀ ਨਾਲ ਤੇ ਸੋਭਾ ਵੀ ਤਾਂ ਤੁਹਾਡੀ ਹੋਈ ਆ ਵੀ ਲੈ ਵੀ ਵੱਡਾ ਵੀਰ ਗਿਆ ਸੀ ਤੇ ਸਾਰਾ ਕੰਮ ਵਧੀਆ ਵਧੀਆ ਹੋ ਗਿਆ ਵਾ।
ਉਹ ਚੱਲ ਉਹ ਤੇ ਹੋਈ ਲੈ, ਇਹ ਦਿਨ ਡਰਾਇੰਗ ਰੂਮ 'ਚ ਬੈਠੇ ਪੈਸਿਆਂ ਪੂਸਿਆਂ ਦੀ ਗੱਲ ਹੋਣ ਡਈ ਸੀ ਉਦਣ ਵੀ ਜੋ ਬੰਦੇ ਬਾਹਰ ਜਾਣ ਦੀ।
ਹਾਂਜੀ।
ਤੇ ਮੈਨੂੰ ਡੈਡੀ ਗਾੜੀਆਂ ਪਤਾ ਕੀ ਕਹਿੰਦਾ ਸੀ?
ਕੀ ਕਹਿੰਦੇ?
ਉਹ ਕਹਿੰਦੇ ਸੀ ਵੀ ਜਿਹੜੇ ਤੂੰ ਖਰਚਣਾ ਵਾ ਪੈਸੇ, ਗੱਡੀਆਂ 'ਚ ਤੇਲ ਪਾਉਣਾ, ਅਸੀਂ ਕਦੇ ਹਿਸਾਬ ਕਿਤਾਬ ਮੰਗਿਆ ਵਾ? ਤੇ ਜਿਹੜੇ ਮੈਂ ਘਰ ਦਿੰਦਾ ਉਹਨਾਂ ਦਾ ਹਿਸਾਬ ਕਿਤਾਬ ਕੌਣ ਲੈਂਦਾ?
ਮੇਰੀ ਗੱਲ ਸੁਣੋ, ਤਾੜੀ ਦੋ ਹੱਥਾਂ ਨਾਲ ਵੱਜਦੀ ਆ, ਇੱਕ ਨਾਲ ਨਹੀਂ ਵੱਜਦੀ।
ਕਦੀ ਕਹਿੰਦੇ ਜੋਬਨ ਕੋ ਤੂੰ ਪੈਸੇ ਮੰਗਾਉਣਾ ਵਾ। ਜੋਬਨ ਕਿੰਨੇ ਕੁ ਪਾਉਣ ਡਿਆ ਮੈਨੂੰ? ਹੁਣ ਵੇਖ ਲਾਂਗੇ ਗਿਆ ਹੀ ਆ ਕਿੰਨੇ ਕੁ ਪਾਉਂਦਾ ਭਲਾ।
ਜੇ ਮੇਰੀ ਗੱਲ ਤਾਂ ਸਮਝੋ, ਹੌਸਲੇ ਨਾਲ ਗੱਲ ਕਰਿਆ ਕਰੋ ਨਾ ਪਹਿਲਾਂ। ਜੇ ਹੁਣ ਉਹਨਾਂ ਨੇ ਕਿਹਾ ਵਾ ਤੇ ਤੁਸੀਂ ਹੁਣ ਕੋਈ ਨਾ ਕੋਈ ਪਹਿਲਾਂ ਗੱਲ ਕਰਦੇ ਆ ਤੇ ਫਿਰ ਹੀ ਉਹ ਵਿਚਾਰੇ ਇਦਾਂ ਬੋਲਦੇ ਆ, ਨਹੀਂ ਤੇ ਮੇਰੇ ਨਾਲ ਨਹੀਂ ਕੋਈ ਗੱਲ ਕਰ ਲੈਂਦੇ।
ਉਹ ਯਾਰ ਗੱਲ ਉਹ ਸਿੱਧੀ ਕਰਦੇ ਹੀ ਨਹੀਂਗਾ ਕੋਈ ਵੀ, ਸਾਰੀਆਂ ਪੁੱਠੀਆਂ ਹੀ ਕਰਦੇ ਆ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਜੇ ਤੁਸੀਂ ਘਰ ਦੇ ਵਿੱਚ ਚੰਗੇ ਰਹੋਗੇ ਨਾ ਤੇ ਮੇਰੀ ਵੀ ਇੱਜ਼ਤ ਘਰ ਦੇ ਵਿੱਚ ਹੋਊਗੀ, ਤੇ ਜੇ ਤੁਸੀਂ ਘਰ ਦੇ ਵਿੱਚ ਇਦਾਂ ਗੱਲਾਂ ਬਾਤਾਂ ਕੀਤੀਆਂ ਨਾ ਵੀ ਚਾਹੇ ਆਹ ਕੰਮ ਇਦਾਂ ਨਹੀਂ ਕਰਨਾ, ਆਪਣੀਆਂ ਮਰਜ਼ੀਆਂ ਕੀਤੀਆਂ, ਤੇ ਉਹਨਾਂ ਨੇ ਮੈਨੂੰ ਵੀ ਮਾੜਾ ਹੀ ਚਾਹਣਾ ਵਾ।
ਉਹ ਚੱਲ ਇਹ ਆ ਹੁਣ ਤੂੰ ਕੰਮ ਧੰਦਾ ਕਰੀ ਜਾ, ਉਹਨੇ ਚੱਲ ਜਿਆ ਕਰਨਾ ਸਕੂਲੇ ਤੇ ਮਗਰੋਂ ਲੱਗੀ ਰਿਹਾ ਕਰੀ ਫਿਰ ਹੌਲੀ ਹੌਲੀ। ਹੁਣ ਕੀ ਹੋਣਾ ਹੁਣ?
ਮੈਨੂੰ ਕੰਮ ਕਰਨ ਦਾ ਕੋਈ ਭਾਰ ਨਹੀਂ ਆ, ਮੈਂ ਤਾਂ ਸਗੋਂ ਖੁਸ਼ ਹੋ ਕੇ ਕਰਦੀ ਆ ਵੀ ਘਰ ਦਾ ਕੰਮ ਕਰਨਾ ਚਾਹੀਦਾ ਵਾ।
ਤਾਂ ਹੀ ਤੇ ਕਹਿਣ ਡਿਆ ਵਾਂ।
ਘਰ ਦਾ ਕੰਮ ਕੀ ਆ, ਆਪਣਾ ਹੀ ਕੰਮ ਆ। ਤੁਸੀਂ ਪਤਾ ਨਹੀਂ ਕਿਉਂ ਇਦਾਂ ਦੀਆਂ ਗੱਲਾਂ ਸੋਚਦੇ ਆ।
ਮੈਂ ਤੇਰੇ ਨਾਲੋਂ ਵੱਧ ਹੀ ਸਿਆਣਾ ਵਾਂ, ਜੋ ਕੁ ਹੁੰਦਾ ਵਾ ਨਾ ਘਰ 'ਚ ਉਹ ਮੈਨੂੰ ਪਤਾ ਵਾ। ਤੈਨੂੰ ਤੇ ਆਈ ਨੂੰ ਦੋ ਤਿੰਨ ਸਾਲ ਹੋਏ ਆ ਨਾ, ਮੈਂ ਨਿੱਕੇ ਹੁੰਦੇ ਤੋਂ ਇੱਥੇ ਰਹਿਣ ਡਿਆ ਵਾਂ। ਐਵੇਂ ਉਹ ਗੱਲ।
ਪਤਾ ਨਹੀਂ ਕਿਉਂ ਨਹੀਂ ਇਹਨਾਂ ਦੇ ਸਮਝਣ ਵਿੱਚ ਗੱਲ ਆਉਂਦੀ। ਹਾਲੇ ਮੈਂ ਕਿੰਨਾ ਪਿਆਰ ਦੇ ਨਾਲ, ਕਿੰਨਾ ਸੋਚ ਵਿਚਾਰ ਕੇ ਗੱਲਾਂ ਕਹੀਆਂ ਵਾ, ਫਿਰ ਵੀ ਬਸ ਆਪਣੀ ਮਰਜ਼ੀ ਵੀ ਉਹ ਮੇਰੇ ਨਾਲ ਇਦਾਂ ਕਰਦੇ, ਉਹ ਹੀ ਮੇਰੇ ਨਾਲ ਇਦਾਂ ਕਰਦੇ ਆ। ਆਪਣੀ ਗੱਲ ਦਾ ਕੋਈ ਅਸਰ ਹੀ ਨਹੀਂ ਵੀ ਮੈਂ ਕਿ ਇਦਾਂ ਬੋਲਦਾ ਆ। ਜੇ ਤੁਸੀਂ ਗੱਲ ਘਰ ਦੇ ਵਿੱਚ ਕੋਈ ਨਾ ਕੋਈ ਕਰਦੇ ਆ ਤੇ ਫਿਰ ਹੀ ਕੋਈ ਨਾ ਕੋਈ ਕਹਿੰਦੇ ਆ, ਨਿਆਣੇ ਤੇ ਹੈ ਨਹੀਂ ਆ ਉਹ। ਜੇ ਤੇ ਚੰਗੇ ਹੋਣਗੇ ਤੇ ਆਪਣਾ ਘਰ ਸਾਂਭ ਲੈਣਗੇ, ਨਹੀਂ ਤੇ ਫਿਰ ਘਰ ਵਿਗੜਿਆ ਹੀ ਵਿਗੜਿਆ ਵਾ। ਇਸ ਹਿਸਾਬ ਨਾਲ ਮੈਂ ਤੇ ਚਲੋ ਤੁਰੀ ਜਾਂਦੀ ਆ ਹਲੇ, ਜਿੱਦਾਂ ਮੰਮੀ ਹੁਣੀ ਕਹਿੰਦੇ ਆ, ਤੇ ਨਹੀਂ ਤੇ ਫਿਰ ਕੰਮ ਖਰਾਬ ਹੀ ਆ। ਮੈਂ ਹੁਣ ਕਿੰਨਾ ਕੁ ਸਮਝਾਵਾਂ।
ਲੈ ਰਮਨ, ਵਧੀਆ ਹੋ ਗਿਆ ਵਾ ਵੀ ਜੋਬਨ ਪਹੁੰਚ ਗਿਆ ਉੱਥੇ। ਉਹ ਰਹੂਗਾ ਹਫ਼ਤਾ ਕੁ ਵਿਹਲਾ ਤੇ ਚੱਲ ਮੁੜ ਕੇ ਉਹਨੂੰ ਕੰਮ ਕੁਮ ਮਿਲ ਜਾਣਾ ਉੱਥੇ।
ਆਹੋ, ਫਿਰ ਪਹਿਲਾਂ ਜੋ ਚਲ ਗਿਆ ਤੇ ਹੁਣ ਜਿਹੜਾ ਹਫਤਾ ਪਹਿਲਾਂ ਗਿਆ ਤਾਂ ਉਹ ਵਿਹਲੇ ਹੀ ਰਹਿਣਾ ਪੈਣਾ।
ਉਹ ਚੱਲ ਕੋਈ ਨਹੀਂ, ਉੱਥੇ ਇਹਦੇ ਨਾਲ ਦੇ ਮੁੰਡੇ ਹੈ ਹੀ ਆ।
ਚਲੋ ਕੋਈ ਨਹੀਂ, ਕੰਮ ਤੇ ਪੱਕਾ ਹੀ ਆ ਨਾ।
ਨਹੀਂ, ਕੰਮ ਤੇ ਪੱਕਾ ਹੀ ਉੱਥੇ।
ਹਫਤੇ ਬਾਅਦ ਮਿਲਣਾ ਹੀ ਮਿਲਣਾ ਵਾ।
ਉਹ ਮੈਂ ਤੇ ਉਹਨੂੰ ਕਿਹਾ ਸੀ ਵੀ ਬਾਅਦ ਚ ਚੱਲ ਜੀ ਦੋ ਚਾਰ।
ਚੱਲ ਕੋਈ ਗੱਲ ਨਹੀਂ, ਚਲ ਗਿਆ ਵਾ ਤੇ ਚੰਗਾ ਵਾ, ਮੁੜ ਕੇ ਖਿਜੂ ਖਪੂ ਕਰਕੇ ਵੀ ਜਾਂਦਾ ਤੇ ਉਹ ਗੱਲ ਨਹੀਂ ਗੀ ਬਣਦੀ।
ਆਹੋ, ਇਹ ਵੀ ਤੇਰੀ ਗੱਲ ਸਹੀ ਆ। ਰਮਨ, ਕਿੰਨਾ ਚੰਗਾ ਹੋਏ ਜੇ ਦੋਵੇਂ ਭਰਾ ਰਲ ਕੇ ਰਹਿਣ।
ਚਲੋ ਕੋਈ ਗੱਲ ਨਹੀਂ, ਵੱਡੇ ਦਾ ਹੁਣ ਸੁਭਾਅ ਹੀ ਇਦਾਂ ਦਾ ਵਾ, ਕੀ ਕਰ ਸਕਦੇ ਆ, ਬਦਲ ਤੇ ਸਕਦੇ ਨਹੀਂ ਉਹਨੂੰ। ਨਿੱਕਾ ਫੇਰ ਵੀ ਚੰਗਾ ਵਾ, ਗਾੜੀ ਜਵਾਬ ਨਹੀਂ ਦਿੰਦਾ। ਹੁਣ ਉਹ ਵਿਆਹਿਆ ਵਾ ਫਿਰ ਵੀ ਖਿੱਚ ਖੱਪ ਕੇ ਗਿਆ ਵਾ, ਪਰ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਵਾ। ਤੇ ਲਵਲੀ ਦੀ ਸਿਹਤ ਤੇ ਕੋਈ ਅਸਰ ਹੀ ਨਹੀਂਗਾ। ਵੇਖ ਲਓ ਘਰ ਰਹਿਣ ਡਿਆ ਵਾ, ਇਹਨੂੰ ਇੰਨਾ ਪਤਾ ਨਹੀਂ ਕਿ ਉਹਨੇ ਪਰਦੇਸਾਂ ਵਿੱਚ ਜਾਣਾ ਵਾ।
ਮੇਰਾ ਤਾਂ ਇਰਾਦਾ ਇਹਨੂੰ ਵੀ ਬਾਹਰ ਹੀ ਭੇਜ ਦਈਏਗਾ।
ਬਾਹਰ ਉਹਨੇ ਕਿੱਥੇ ਜਾਣਾ ਵਾ, ਬਾਹਰ ਦਾ ਤਾਂ ਉਹ ਨਾਂ ਨਹੀਂ ਲੈਂਦਾ। ਆਂਦਾ ਵਾ ਵੀ ਪੈਸੇ ਮੈਨੂੰ ਪੰਜੀ ਲੱਖ ਦੇ ਦਿਓ, ਬਸ ਉਹ ਮੈਂ ਖਾ ਡਾ ਲਵਾਂ ਤੇ ਇੱਥੇ ਹੀ ਮੇਰਾ ਬਾਹਰ ਵਾ।
ਨਾਲੇ ਪਤਾ ਤੇ ਲੱਗੂ ਵੀ ਕਮਾਈ ਕਿੱਦਾਂ ਕਰੀਦੀ ਆ। ਇੱਥੇ ਤਾਂ ਉਹਦੇ ਕੋਲ ਮੰਗਾਈ ਜਾਂਦਾ ਤੇ ਸਾਡੇ ਕੋਲ ਵੀ ਖਾਈ ਜਾਂਦਾ।
ਚੱਲ ਕਰਿਓ ਗੱਲ ਤੁਸੀਂ ਇੱਕ ਵਾਰਾਂ ਵੀ ਘਲਾ ਦਈਏ ਤੈਨੂੰ, ਭਲਾ ਕੀ ਬੋਲਦਾ ਵਾ।
ਬੋਲਣਾ ਉਹਨੇ ਕੀ ਆ।
ਬਾਹਰ ਜਾਣ ਦਾ ਨਹੀਂ ਉਹਨੇ ਨਾਂ ਲੈਣਾ। ਚੱਲ ਕੋਈ ਗੱਲ ਨਹੀਂ, ਕੀ ਕਰਨਾ ਫਿਰ ਹੁਣ, ਬਾਹਰ ਜਾਣ ਦੀ ਤਾਂ ਉਮਰ ਲੰਘਾ ਲਈ ਆ, ਹੁਣ ਕਿੱਥੇ ਜਾਣਾ ਵਾ ਉਹਨੇ।
ਉਹ ਚੱਲ ਯਾਰ, ਜੇ ਬਾਹਰ ਜਾਊਗਾ ਤੇ ਕੋਈ ਨਾ ਕੋਈ ਕਮਾਊਗਾ ਹੀ।
ਚੱਲ ਕਰਿਓ ਸਲਾਹ ਨਾ, ਜੇ ਕਹਿੰਦਾ ਤਾਂ ਵਧੀਆ ਗੱਲ ਹੀ ਆ, ਦੋਵੇਂ ਭਰਾ ਚੱਲ ਜਾਣਗੇ, ਆਪੋ ਆਪਣਾ ਕਮਾਉਣਗੇ ਤੇ ਖਾਣਗੇ, ਸਾਨੂੰ ਕੋਈ ਫਿਕਰ ਨਾ ਹੋਊ ਦੋਵਾਂ ਦਾ ਹੀ।
ਆਹ ਫਿਕਰ ਨਾ, ਇਹ ਗੱਲ ਤੇਰੀ ਠੀਕ ਆ, ਕਰਦਾ ਮੈਂ ਤੇਰੇ ਨਾਲ ਗੱਲ।
ਠੀਕ, ਕਰ ਲਿਓ ਗੱਲ, ਪਰ ਮੰਨਣਾ ਨਹੀਂ ਉਹਨੇ।
ਚੱਲ ਮੈਂ ਪੁੱਛਦਾ ਭਲਾ ਉਹਨੂੰ।
ਚਲੋ ਠੀਕ ਆ। ਇਹ ਤਾਂ ਆਪਣੀਆਂ ਗੱਲਾਂ ਕਰੀ ਜਾਣ ਡਏ ਆ ਵੀ ਉਹਨੂੰ ਮੈਂ ਪੁੱਛਦਾ ਵਾਂ ਵੀ ਬਾਹਰ ਚੱਲ ਜਾ। ਬਾਹਰ ਜਾਣ ਦਾ ਤਾਂ ਨਾਂ ਨਹੀਂ ਲੈਂਦਾ। ਵਿਆਹ ਤੋਂ ਪਹਿਲਾਂ ਕਦੀ ਉਹਨੇ ਨਾਂ ਨਹੀਂ ਸੀ ਲਿਆ ਵੀ ਮੈਂ ਬਾਹਰ ਜਾਣਾ ਵਾ। ਜਿੰਨੇ ਜਾਣਾ ਸੀ ਨਾ, ਉਹ ਪੜ੍ਹ ਕੇ ਤਾਂ ਉਸੇ ਵੇਲੇ ਹੀ ਕਹਿੰਦਾ ਸੀ ਵੀ ਮੰਮੀ ਮੈਂ ਬਾਹਰ ਜਾਣਾ ਵਾ, ਤੇ ਚੱਲ ਵੀ ਗਿਆ। ਸਾਰੇ ਕੰਮ ਉਹ ਸੈੱਟ ਉਹਦੇ ਹੋ ਵੀ ਗਏ ਆ। ਇਹ ਰਹਿ ਗਿਆ ਘਰ ਜੋਗਾ ਹੀ, ਕਦੀ ਫਿਰ ਲੈਂਦਾ ਮੁੰਡਿਆਂ ਦੇ ਨਾਲ ਤੇ ਕਦੀ ਬਹਿ ਜਾਂਦਾ ਵਾ। ਬਸ ਇਹਦੇ ਕੋਲ ਇੱਕੋ ਹੀ ਕੰਮ ਆ, ਕਦੀ ਕਿਸੇ ਦੇ ਗਲ ਪੈ ਗਿਆ ਤੇ ਕਦੀ ਕਿਸੇ ਦੇ ਗਲ ਪੈ ਗਿਆ।
ਮੰਮੀ ਜੀ, ਮੈਂ ਤੁਹਾਨੂੰ ਪੁੱਛਣਾ ਸੀ ਵੀ ਅੱਜ ਕੀ ਬਣਾਈਏ ਫਿਰ?
ਹਾਂਜੀ। ਪੁੱਤ ਵੇਖ ਲਓ, ਜੋ ਤੁਸੀਂ ਖਾਣਾ ਉਹ ਬਣਾ ਲਓ।
ਨਹੀਂ, ਦੱਸ ਦਿਓ ਫਿਰ ਵੀ ਤੁਸੀਂ। ਅੱਜ ਦਿਲ ਕਰਨ ਡਿਆ ਸੀ ਕੁਛ ਵਧੀਆ ਜਿਹਾ ਬਣਾ ਲਈਏ।
ਨਹੀਂ, ਵੇਖ ਲਓ ਜੋ ਖਾਣਾ ਵਾ ਦੱਸ ਦਿਓ ਮੈਨੂੰ, ਮੈਂ ਮੰਗਵਾ ਦਿੰਦੀ ਬਾਹਰੋਂ ਡੈਡੀ ਤੁਹਾਡੇ ਕੋਲ।
ਠੀਕ ਹੈ।
ਚੱਲ ਇਹ ਗੱਲ ਤਾਂ ਤੂੰ ਛੱਡ ਹਾਂ, ਤੇ ਜੋ ਬੰਦਾ ਫੋਨ ਆਇਆ ਸੀ?
ਹਾਂਜੀ ਮੰਮੀ, ਆਇਆ ਸੀ ਫੋਨ।
ਠੀਕ ਠਾਕ ਆ?
ਹਾਂਜੀ, ਠੀਕ ਠਾਕ ਨੇ, ਥੋੜ੍ਹੀ ਜਿਹੀ ਗੱਲ ਹੋਈ ਸੀ।
ਤੇ ਅੱਛਾ,
ਬਾਅਦ ਚ ਕਹਿੰਦੇ ਸੀ ਵੀ ਮੈਂ ਮੁੰਡਿਆਂ ਨਾਲ ਚੱਲਿਆ ਵਾਂ ਕਿਤੇ।
ਠੀਕ ਆ। ਤੇ ਮੰਮੀ ਡੈਡੀ ਦਾ ਆਇਆ ਫੋਨ?
ਹਾਂਜੀ। ਹਾਂਜੀ, ਉਹਨਾਂ ਨਾਲ ਹੋਈ ਸੀ ਗੱਲ, ਠੀਕ ਠਾਕ ਨੇ, ਵਧੀਆ ਨੇ ਉਹ ਵੀ।
ਠੀਕ। ਤੇ ਜੋਤ ਦਲਜੀਤ ਨੂੰ ਕੰਮ ਮਿਲ ਗਿਆ ਵਾ?
ਹਾਂਜੀ ਮੰਮੀ ਜੀ, ਦਲਜੀਤ ਵੀਰ ਨੂੰ ਤੇ ਕੰਮ ਮਿਲ ਹੀ ਗਿਆ ਵਾ।
ਅੱਛਾ,
ਇੱਕ ਇਹ ਵੀ ਆ ਵੀ ਡੈਡ ਜੀ ਵੀ ਜਾਣ ਲੱਗ ਗਏ ਆ ਕੰਮ ਤੇ।
ਠੀਕ ਆ।
ਤੇ ਮੰਮੀ ਇਹ ਆ ਵੀ ਚਲੋ ਘਰ ਦਾ ਕੰਮ ਕਰੀ ਜਾਂਦੇ ਆ ਮਗਰੋਂ।
ਆਹੋ, ਦੋਵੇਂ ਜਣੇ ਕੰਮ ਕਰ ਆਉਂਦੇ ਆ ਤਾਂ ਆਉਂਦਾ ਰੋਟੀ ਪਾਣੀ ਚੱਲ ਪੱਕਾ ਮਿਲ ਜਾਂਦਾ ਵਾ।
ਹਾਂਜੀ। ਤੁਹਾਨੂੰ ਪਤਾ ਬਾਹਰੋਂ ਵੀ ਕਿੰਨਾ ਕੁ ਖਾ ਲੈਣਾ ਹੁੰਦਾ ਆ, ਘਰ ਦਾ ਬਣਿਆ ਹੋਵੇ ਤੇ ਹੁੰਦਾ ਵਾ ਵੀ ਚਲੋ ਤਾਜ਼ੀ ਮਿਲੀ ਹੈ।
ਹਾਂ, ਬਸ ਬਸ ਪੁੱਤ, ਭੁੱਖ ਜਿਹੜੀ ਆ ਨਾ ਉਹ ਰੋਟੀ ਨਾਲ ਮਿਟਦੀ ਆ।
ਹਾਂਜੀ।
ਬਾਹਰੋਂ ਨੇਕ ਸੁੱਖ ਜੋ ਮਰਜ਼ੀ ਖਾ ਲਓ, ਪਰ ਉਹ ਗੱਲ ਨੀ ਗੀ ਬਣਦੀ।
ਹਾਂਜੀ। ਉਹੀ ਅੱਗੇ ਨਾ ਮੰਮੀ ਕਹਿੰਦੇ ਸੀ ਜੇ ਤੇਰਾ ਵੀਰ ਇਕੱਲਾ ਜਾਂਦਾ ਫਿਰ ਫਿਕਰ ਰਹਿਣੀ ਸੀ, ਹਾਏ ਉਹਨੇ ਰੋਟੀ ਖਾਧੀ ਆ ਕਿ ਨਹੀਂ ਖਾਧੀ।
ਫਿਕਰ ਰਹਿਣਾ ਸੀ।
ਤੇ ਹੁਣ ਮੈਂ ਇੱਥੇ ਕੋਲ ਆ ਨਾ ਤੇ ਮੈਨੂੰ ਕੋਈ ਫਿਕਰ ਨਹੀਂ ਹੈਗੀ। ਥੋੜ੍ਹੀ ਲੇਟ ਵੀ ਆ ਜਾਊਗਾ, ਘੱਟੋ ਘੱਟ ਘਰ ਤੇ ਆ ਕੇ ਰੋਟੀ ਖਾਊਗਾ।
ਹਾਂ, ਇਹੋ ਹੀ ਗੱਲ ਵਾ ਨਾ।
ਹਾਂਜੀ।
ਚੱਲ ਵਧੀਆ ਹੋ ਗਿਆ ਪੁੱਤ, ਤਿੰਨੇ ਜਾਣੇ ਚੱਲ ਗਏ ਆ। ਤੇ ਚੱਲ ਮੈਂ ਤੇ ਆਨੀ ਆ ਵੀ ਤੁਹਾਡਾ ਵੀ ਛੇਤੀ ਕੰਮ ਬਣੇ ਤੇ ਤੁਸੀਂ ਵੀ ਦੋਵੇਂ ਜਾਣੇ ਉਹਨਾਂ ਦੇ ਵਿੱਚ ਹੀ ਚੱਲ ਜਾਓ ਚੱਲ।
ਕੋਈ ਨਹੀਂ ਮੰਮੀ ਜੀ, ਕਿਹਾ ਤੇ ਹੈਗਾ ਹੀ ਇਹਨਾਂ ਨੂੰ ਇਹ ਵਾਰੀ ਵੀ। ਹੁਣ ਤੁਹਾਡੇ ਸਾਹਮਣੇ ਹੀ ਕਹਿ ਕੇ ਗਏ ਆ ਵੀ ਦੋ ਸਾਲ ਬਾਅਦ ਹੀ ਆਉਣਾ ਵਾ, ਤੇ ਵੇਖੋ ਕੀ ਕਰਦੇ।
ਕੋਈ ਗੱਲ ਨਹੀਂ, ਸਾਰੇ ਕਾਗਜ਼ ਪੱਤਰ ਆਪਣੇ ਬਣਾ ਕੇ ਫੇਰ ਹੀ ਆਊਗਾ ਹੁਣ।
ਚਲੋ ਮਾਂ, ਬਣ ਜੇ ਤੇ ਵਧੀਆ ਹੀ ਆ।
ਹੂੰ।
ਤੁਹਾਨੂੰ ਪਤਾ ਇੱਥੇ ਰਿਆਂ ਵੀ ਕੀ ਬਣਨਾ। ਤੇ ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ। ਮੈਂ ਨਾ ਹੁਣ ਕਾਲਜ ਜਾਇਆ ਕਰਨਾ ਵਾ, ਪਰ ਸਿਰਫ ਉਦੋਂ ਹੀ ਜਾਣਾ ਵਾ ਜਦੋਂ ਵੀ ਉਹ ਮੈਨੂੰ ਬੁਲਾਉਣਗੇ, ਤੇ ਇੱਕ ਦੋ ਦਿਨ ਹੀ ਲਗਾਤਾਰ ਜਾਣਾ ਪੈਣਾ ਆ ਬਸ।
ਕੋਈ ਗੱਲ ਨਹੀਂ ਪੁੱਤ, ਜਿੰਨੇ ਦਿਨ ਵੀ ਜਾਣਾ ਤੂੰ ਜਾ, ਇਹ ਆ ਵੀ ਤੇਰੀ ਪੜ੍ਹਾਈ ਪਿੱਛੇ ਨਾ ਪਵੇ।
ਹਾਂਜੀ। ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ ਵੀ ਇੱਕ ਦੋ ਦਿਨ ਮੈਨੂੰ ਲਗਾਤਾਰ ਕਾਲਜ ਜਾਣਾ ਪਿਆ ਕਰਨਾ ਵਾ, ਤੇ ਬਾਅਦ 'ਚ ਮੈਂ ਉਦੋਂ ਹੀ ਜਾਣਾ ਵਾ ਜਾਂ ਤੇ ਪੇਪਰ ਹੋਣਗੇ ਜਾਂ ਫਿਰ ਉਹ ਬੁਲਾਉਣਗੇ।
ਹੂੰ ਹੂੰ। ਕੋਈ ਗੱਲ ਨਹੀਂ ਪੁੱਤ, ਲਗਾਤਾਰ ਜਾਣਾ ਤਾਂ ਲਗਾਤਾਰ ਤੂੰ ਜਾ, ਇਹ ਆ ਵੀ ਤੇਰੀ ਪੜ੍ਹਾਈ ਪਿੱਛੇ ਨਹੀਂ ਪੈਣੀ ਚਾਹੀਦੀ।
ਨਹੀਂ ਨਹੀਂ ਮੰਮੀ ਜੀ, ਲਗਾਤਾਰ ਜਾਊਂਗੀ ਨਾ ਡੈਡ ਜੀ ਹੁਣਾਂ ਨੂੰ ਵੱਧ ਖੇਚਲ ਪੈਣੀ ਆ। ਤੁਹਾਨੂੰ ਪਤਾ ਹੀ ਆ ਘਰ ਤੇ ਡੈਡ ਜੀ ਰਹਿੰਦੇ ਨੇ, ਵੀਰ ਜੀ ਤੇ ਘਰ ਰਹਿੰਦੇ ਨਹੀਂ ਹੈਗੇ।
ਫਿਰ ਮੈਂ ਡੈਡੀ ਜੀ ਨੂੰ ਰੋਜ਼-ਰੋਜ਼ ਕੀ ਕਵਾਂਗੀ? ਇਹਦੇ ਤੋਂ ਚੰਗਾ ਵਾ ਵੀ ਮੈਂ ਉਦੋਂ ਹੀ ਚੱਲ ਜਿਆ ਕਰੂੰਗੀ, ਨਾਲੇ ਆਪਣਾ ਘਰ ਬਹਿ ਕੇ ਪੜ੍ਹ ਲਿਆ ਤੇ ਨਾਲੇ ਘਰ ਦੇ ਕੰਮ ਕਰ ਲਏ।
ਚੱਲ ਵੇਖ ਲੈ ਪੁੱਤ, ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਉਦਾਂ ਹੀ ਕਰ ਲਾ।
ਮੰਮੀ ਜੀ, ਇਹਦੇ ਨਾਲ ਇਹ ਹੋ ਜਾਣਾ ਆ ਨਾ, ਸਾਡੀ ਦੋਵਾਂ ਦੀ ਭੈਣਾਂ ਭੈਣਾਂ ਵਾਂਗ ਹੀ ਬਣੀ ਰਹੂਗੀ, ਨਾ ਤੇ ਉਹਨਾਂ ਦੇ ਮਨ 'ਚ ਕੁਝ ਆਊਗਾ ਵੀ ਜੋਤ ਚੱਲ ਜਾਂਦੀ ਹੈ।
ਹੂੰ ਹੂੰ
ਹੁਣ ਤੁਹਾਡੇ ਸਾਹਮਣੇ ਜੇ ਬੰਦਾ ਘਰੋਂ ਜਾਊਗਾ, ਸਵੇਰੇ ਅੱਠ ਵਜੇ ਗਿਆ, ਤਿੰਨ ਚਾਰ ਵਜੇ ਆਇਆ, ਤੇ ਆ ਕੇ ਕਿੰਨਾ ਕੁ ਕੰਮ ਹੋ ਜਾਂਦਾ ਆ।
ਹੂੰ ਹੂੰ
ਤੇ ਮੈਂ ਨਹੀਂ ਚਾਹੁੰਦੀ ਵੀ ਇਹ ਵੀ ਬਾਹਰ ਚੱਲ ਗਏ ਨੇ ਤੇ ਹੁਣ ਖਿਝ ਖਪਾ ਕੇ ਗਏ ਨੇ ਤੇ ਮੇਰੇ ਤੋਂ ਕੋਈ ਗੱਲ ਹੋਵੇ ਤੇ ਫਿਰ ਇਹਨਾਂ ਤੱਕ ਪਹੁੰਚੇ।
ਨਹੀਂ ਨਹੀਂ ਜੋਤ, ਕੋਈ ਗੱਲ ਨਹੀਂ ਹੁੰਦੀ। ਬਾਕੀ ਰੁਪਿੰਦਰ ਚੰਗੀ ਆ, ਉਹ ਨਹੀਂ ਗੀ ਕੋਈ ਊਚ ਨੀਚ ਕਰਦੀ।
ਹਾਂਜੀ। ਤਾਂ ਹੀ ਤੇ ਮੰਮੀ ਜੀ ਮੈਂ ਚਾਹੁੰਦੀ ਆ ਵੀ ਜੇ ਰਿਸ਼ਤਾ ਵਧੀਆ ਬਣਿਆ ਵਾ ਤੇ ਵਧੀਆ ਹੀ ਬਣਿਆ ਰਵੇ। ਇੱਕ ਵਾਰੀ ਰਿਸ਼ਤਾ ਖਰਾਬ ਹੋਣ ਲੱਗ ਜੇ ਨਾ, ਫਿਰ ਨਿੱਕੀਆਂ ਨਿੱਕੀਆਂ ਗੱਲਾਂ ਨਿਕਲ ਹੀ ਆਉਂਦੀਆਂ।
ਨਹੀਂ ਨਹੀਂ, ਉਹ ਨਹੀਂ ਇਦਾਂ ਦੀ। ਵੇਖ ਪੁੱਤ, ਦੋ ਤਿੰਨ ਸਾਲ ਹੋ ਗਏ ਉਹਦੇ ਵਿਆਹ ਹੋਏ ਨੂੰ, ਅੱਜ ਤੱਕ ਮੇਰੇ ਨਾਲ ਕਦੇ ਉੱਚੀ ਆਵਾਜ਼ ਵਿੱਚ ਨਹੀਂ ਬੋਲੀ।
ਹਾਂਜੀ।
ਜਿੱਦਾਂ ਮੈਂ ਕਹਿਣਾ ਵਾ ਉਹਨੇ ਉਦਾਂ ਹੀ ਮੰਨ ਲੈਣਾ, ਕੋਈ ਗੱਲ ਨਹੀਂ ਮੰਮੀ ਜੀ, ਇਦਾਂ ਹੋ ਜਾਂਦਾ ਵਾ।
ਨਹੀਂ ਨਹੀਂ ਮੰਮੀ, ਦੀਦੀ ਦਾ ਸੁਭਾਅ ਬੜਾ ਵਧੀਆ ਵਾ।
ਹਾਂ,
ਕੱਲ ਮੈਨੂੰ ਵੀ ਹੌਸਲਾ ਡੇ ਸੀ ਦੇਣ, ਕਹਿੰਦੇ ਫਿਰ ਕੀ ਹੋਇਆ ਵਾ ਜੇ ਹੁਣ ਚਲੇ ਹੀ ਗਏ ਨੇ ਤੇ ਕੋਈ ਗੱਲ ਨਹੀਂ, ਆਉਣਾ ਵੀ ਤੇ ਹੈ ਹੀ ਆ ਕੱਲ ਨੂੰ ਘਰ, ਤੂੰ ਫਿਕਰ ਨਾ ਕਰਿਆ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਤੇ ਮੈਂ ਕੱਲ ਹੀ ਇਹ ਚੀਜ਼ ਸੋਚਣ ਡਈ ਹਾਂ ਵੀ ਰੋਜ਼ ਜਾਇਆ ਕਰੂੰਗੀ, ਰੋਜ਼ ਹੀ ਆਇਆ ਕਰੂੰਗੀ। ਨਾਲੇ ਤੁਹਾਨੂੰ ਪਤਾ ਵਾਧੂ ਦੀਆਂ ਲੋਕਾਂ ਦੀਆਂ ਨਜ਼ਰਾਂ 'ਚ ਜੇ ਇੱਥੇ ਹੋਣ ਤੇ ਫਿਰ ਹੋਰ ਗੱਲ ਹੁੰਦੀ ਆ। ਇਸ ਤੋਂ ਬਿਹਤਰ ਇਹੀ ਆ ਵੀ ਮੈਂ ਉਦੋਂ ਹੀ ਜਾਇਆ ਕਰੂੰਗੀ ਜਦੋਂ ਕਾਲਜ ਕੋਈ ਕੰਮ ਹੋਊਗਾ ਤੇ ਜਾਂ ਫਿਰ ਪੇਪਰ ਵਗੈਰਾ ਹੋਣਗੇ।
ਕੋਈ ਗੱਲ ਨਹੀਂ ਪੁੱਤ, ਜਦੋਂ ਤੂੰ ਜਾਣਾ ਤੂੰ ਦੱਸਦਾ ਡੈਡੀ ਆਪਣੇ ਨੂੰ, ਤੈਨੂੰ ਛੱਡ ਵੀ ਆਇਆ ਕਰਨਗੇ ਤੇ ਲੈ ਵੀ ਆਇਆ ਕਰਨਗੇ।
ਕੋਈ ਗੱਲ ਨਹੀਂ, ਤੇ ਮੈਂ ਹੁਣ ਕਰ ਲਾਂ ਥੋੜ੍ਹੀ ਬਹੁਤੀ ਤਿਆਰੀ ਰੋਟੀ ਦੀ, ਤੇ ਤੁਸੀਂ ਫਿਰ ਦੱਸ ਦਿਓ ਹੈਂ ਥੋੜ੍ਹਾ ਬਹੁਤਾ ਵੀ ਕੀ ਬਣਾਈਏ, ਤੇ ਉਹਨਾਂ ਚਿਰ ਮੈਂ ਕਰ ਲੈਂਦੀ ਹਾਂ ਕੁਝ ਹੋਰ।
ਠੀਕ ਆ, ਕੋਈ ਗੱਲ ਨਹੀਂ। ਮੈਂ ਤਾਂ ਤੁਹਾਨੂੰ ਇਹੋ ਗੱਲ ਕਹਿਣ ਡਈ ਆ ਵੀ ਵੇਖ ਲਓ, ਜੋ ਤੁਸੀਂ ਖਾਣਾ ਮੈਨੂੰ ਦੱਸ ਦਿਓ ਤੇ ਮੈਂ ਤੁਹਾਡੇ ਡੈਡੀ ਨੂੰ ਕਹਿੰਦੀ ਆ ਤੇ ਲਿਆ ਦਿੰਦੇ ਆ ਤੇ ਬਣਾ ਲਓ ਤੁਸੀਂ।
ਚਲੋ ਮੈਂ ਰੁਪਿੰਦਰ ਦੀਦੀ ਨਾਲ ਕਰ ਲੈਂਦੀ ਹਾਂ ਸਲਾਹ।
ਲੈ ਪੁੱਤ, ਹਰਪਿੰਦਰ ਵੀ ਆ ਹੀ ਗਈ ਆ।
ਹਾਂਜੀ।
ਬੈਠੇ ਅੰਮੀ ਜੀ?
ਹਾਂ ਪੁੱਤ, ਬੈਠੇ ਆ।
ਤੁਸੀਂ ਆਵਾਜ਼ ਨਹੀਂ ਮਾਰੀ ਮੈਨੂੰ, ਹੈ ਕੱਲੇ ਕੱਲੇ ਬੈਠੇ ਆ।
ਇਕੱਲੇ ਕੀ ਬਹਿਣਾ ਵਾ, ਜੋਤ ਆਈ ਸੀ ਵੀ ਮੰਮੀ ਜੀ ਅੱਜ ਕੀ ਬਣਾਉਣਾ ਵਾ, ਤੇ ਮੈਂ ਕਿਹਾ ਵੇਖ ਲਓ ਜੋ ਤੁਹਾਡਾ ਦਿਲ ਕਰਦਾ ਤੁਸੀਂ ਬਣਾ ਲਓ।
ਅੱਛਾ। ਆਓ ਚਲੋ, ਜੋ ਮਨ ਕਰਦਾ ਬਣਾ ਲੈਨੇ ਆ ਉਹੀ ਤੇ।
ਆਂਦੀ ਅੱਜ ਕੁਝ ਵਧੀਆ ਖਾਣ ਨੂੰ ਦਿਲ ਕਰਦਾ। ਮੈਂ ਕਿਹਾ ਦੱਸ ਦੋ ਕੀ ਖਾਣਾ ਵਾ, ਤੁਹਾਡੇ ਡੈਡੀ ਨੂੰ ਭੇਜ ਕੇ ਮੰਗਵਾ ਦਿੰਦੀ ਤੁਹਾਨੂੰ ਮੈਂ।
ਅੱਛਾ ਅੱਛਾ। ਚਲੋ ਵਧੀਆ ਵਾ ਤੇ।
ਪਿੰਦਰ, ਗੱਲਾਂ ਕਾਹਦੀਆਂ ਕਰਨੀਆਂ ਪੁੱਤ, ਜੋਤ ਨੂੰ ਪੁੱਛਣ ਡਈ ਹਾਂ ਵੀ ਜੋ ਬੰਦਾ ਫੋਨ ਆਇਆ ਵਾ ਤੇ ਮੰਮੀ ਡੈਡੀ ਦਾ ਆਇਆ ਵਾ, ਆਖਣ ਡਈ ਵੀ ਆਇਆ ਵਾ, ਠੀਕ ਠਾਕ ਆ।
ਅੱਛਾ ਅੱਛਾ। ਹਾਂਜੀ। ਚਲੋ ਵਧੀਆ ਆ, ਠੀਕ ਠਾਕ ਹੀ ਚਾਹੀਦਾ ਵਾ ਮੰਮੀ ਜੀ, ਹੋਰ ਕੀ ਆ।
ਹਾਂ, ਤੇ ਨਾਲੇ ਕਹਿਣ ਡਈ ਉਹ ਸ਼ਦੈਣ ਵੀ ਮੈਂ ਮੰਮੀ ਰੋਜ਼ ਨਹੀਂ ਜਾਇਆ ਕਰਨਾ ਕਾਲਜ, ਮੈਂ ਕਦੀ ਕਦੀ ਚੱਲ ਜਿਆ ਕਰੂੰਗੀ ਜਦੋਂ ਪੇਪਰ ਹੋਏ ਜਾਂ ਉਹਨਾਂ ਨੇ ਬੁਲਾਇਆ ਜਦੋਂ।
ਕਿਉਂ? ਲੈ ਦੱਸ ਜੋਤ, ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਤੂੰ ਡੇਲੀ ਜਾਇਆ ਕਰ, ਕੋਈ ਗੱਲ ਨਹੀਂ ਆ, ਕੰਮ ਦੀ ਫਿਕਰ ਨਾ ਕਰ ਕੋਈ ਵੀ।
ਮੈਨੂੰ ਪਤਾ ਵਾ ਦੀਦੀ, ਤੁਸੀਂ ਘਰ ਸਾਰਾ ਕੁਝ ਸੰਭਾਲ ਲੈਣਾ ਵਾ ਤੇ ਵਧੀਆ ਹੀ ਕਰ ਲੈਣਾ ਵਾ, ਪਰ ਮੈਨੂੰ ਇਹ ਹੁੰਦਾ ਵਾ ਹੁਣ ਡੈਡ ਜੀ ਰੋਜ਼ ਆਇਆ ਜਾਇਆ ਕਰਨਗੇ ਮੇਰੇ ਨਾਲ, ਤੁਹਾਨੂੰ ਪਤਾ ਉਹਨਾਂ ਨੂੰ ਰੋਜ਼ ਜਾਣਾ ਵੀ ਪਿਆ ਕਰਨਾ ਮੈਨੂੰ ਛੱਡਣ ਤੇ ਲੈਣ ਵੀ ਜਾਣਾ ਪਿਆ ਕਰਨਾ ਵਾ।
ਤੇ ਕੋਈ ਗੱਲ ਨਹੀਂ ਜੋਤ, ਫਿਰ ਕੀ ਜਾਣਾ ਪੈਣਾ ਵਾ ਤੇ।
ਮੈਂ ਤੇ ਇਹੋ ਗੱਲ ਕਹਿਣ ਡਈ ਆ ਵੀ ਬੱਚਿਆਂ ਵਾਸਤੇ ਕਰਨਾ ਹੀ ਪੈਂਦਾ ਵਾ।
ਕੋਈ ਨਹੀਂ ਦੀਦੀ।
ਤੇ ਕੋਈ ਨਹੀਂ, ਡੈਡੀ ਜੀ ਘਰੇ ਹੀ ਨੇ, ਡੈਡੀ ਨੇ ਕਿਹੜਾ ਕਿਤੇ ਜਾਣਾ ਆ।
ਆਹੋ, ਕਿਹੜਾ ਜਾਣਾ, ਕੋਈ ਗੱਲ ਨਹੀਂ, ਛੱਡ ਆਇਆ ਕਰਨਗੇ, ਲੈ ਆਇਆ ਕਰਨਗੇ।
ਆ ਇਹ ਅੰਮੀ ਜੀ ਕੰਮ ਦੀ ਫਿਕਰ ਕਰਨ ਦੀ ਆ, ਕੰਮ ਦੀ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ ਆਪਾਂ ਕਰ ਲੈਣਾ ਵਾ।
ਮੇਰੀ ਗੱਲ ਸੁਣ ਜੋਤ, ਡੈਡੀ ਦੇ ਤਾਂ ਉੱਥੇ ਯਾਰ ਦੋਸਤ ਹੀ ਬਥੇਰੇ ਆ ਸ਼ਹਿਰ, ਤੈਨੂੰ ਛੱਡਣ ਗਏ ਉੱਥੇ ਦੋ ਘੰਟੇ ਬਹਿ ਜਾ ਕਰਨਗੇ ਤੇ ਤੈਨੂੰ ਲੈ ਕੇ ਨਾਲ ਆ ਜਾ ਕਰਨਗੇ।
ਕੋਈ ਨਹੀਂ ਮੰਮੀ ਜੀ, ਫਿਰ ਵੀ ਕਰ ਲੂੰਗੀ ਮਨ ਦੇ ਨਾਲ ਸਲਾਹ, ਪਰ ਫਿਲਹਾਲ ਤੇ ਮਨ ਇਹੀ ਕਹਿੰਦਾ ਵਾ ਵੀ ਜੇ ਰੁਕ ਜਾਂਦੀ ਆ। ਕੋਈ ਗੱਲ ਨਹੀਂ, ਜੇ ਬਹੁਤੀ ਗੱਲ ਹੋਊਗੀ ਨਾ, ਜਿਹੜਾ ਫਾਈਨਲ ਈਅਰ ਹੋਊਗਾ ਉਹਦੇ ਵਿੱਚ ਵੇਖ ਲੂੰਗੀ, ਰੈਗੂਲਰ ਚੱਲ ਜਿਆ ਕਰੂੰਗੀ।
ਚੱਲ ਵੇਖ ਲਓ ਫਿਰ ਜਿੱਦਾਂ ਵੀ ਕੋਈ ਨੀ ਤੁਹਾਨੂੰ ਸਹੀ ਲੱਗਦਾ ਵਾ, ਹਨਾ ਅੰਮੀ ਜੀ ਫਿਰ।
ਚਲੋ ਵੇਖ ਲਓ, ਮੈਂ ਤੈਨੂੰ ਕਹਿਣ ਡਈ ਜੇ ਰੋਜ਼ ਜਾਣਾ ਤਾਂ ਕੋਈ ਗੱਲ ਨਹੀਂ, ਖੇਚਲ ਦੀ ਕਿਹੜੀ ਗੱਲ ਵਾ।
ਆਹੋ। ਨਹੀਂ, ਖੇਚਲ ਦੀ ਸਾਡੇ ਵੱਲੋਂ ਤਾਂ ਅੰਮੀ ਜੀ ਕੋਈ ਵੀ ਨਹੀਂ ਆ। ਕੰਮ ਦੀ ਆ, ਕੰਮ ਦੀ ਫਿਕਰ ਨਾ ਕਰੇ। ਮੈਂ ਤੇ ਕੱਲ ਵੀ ਸਮਝਾਉਂਦੀ, ਉਦੋਂ ਦੀ ਕਹਿਣੀ ਵੀ ਕੰਮ ਦੀ ਟੈਨਸ਼ਨ ਨਾ ਲੈ।
ਨਾਲੇ ਪੁੱਤ, ਤੇਰੇ ਮੰਮੀ ਡੈਡੀ ਚਾਬੀਆਂ ਤੈਨੂੰ ਫੜਾ ਗਏ ਆ, ਦੋ ਚਾਰ ਦਿਨ ਠਹਿਰ ਕੇ ਨਾ ਡੈਡੀ ਨੂੰ ਨਾਲ ਲੈ ਜੀ ਤੇ ਫੇਰਾ ਮਾਰਿਆ ਇੱਕ ਵਾਰ ਘਰੋਂ ਜਾ ਕੇ। ਜਦੋਂ ਪਤਾ ਹੋਵੇ ਨਾ ਵੀ ਘਰ ਕੋਈ ਜੀ ਨਹੀਂ ਹੈਗਾ ਤੇ ਆਂਢ ਗੁਆਂਢ ਜਿਹੜੇ ਆ ਨਾ, ਉਹ ਬਾਹਰ ਚੀਜ਼ਾਂ ਨਹੀਂ ਰਹਿਣ ਦਿੰਦੇ ਹੁੰਦੇ।
ਕੋਈ ਨਹੀਂ ਮੰਮੀ ਜੀ, ਡੈਡੀ ਜੀ ਚੱਲ ਜਾਣਗੇ ਨਾਲ, ਨਾਲ ਦੀਦੀ ਚੱਲ ਜਾਣਗੇ, ਅਸੀਂ ਦੋਵੇਂ ਭੈਣਾਂ ਭੈਣਾਂ ਚੱਲ ਜਾਣਗੀਆਂ।
ਚੱਲ ਵੇਖ ਲਓ, ਇਹ ਆ ਵੀ ਫੇਰਾ ਮਾਰੋਗੇ ਨਾ ਤੇ ਆਂਢ ਗੁਆਂਢ ਨੂੰ ਪਤਾ ਹੋਊਗਾ ਵੀ ਆਉਂਦੇ ਆ, ਆਪਣੀਆਂ ਚੀਜ਼ਾਂ ਵਸਤਾਂ ਵੇਖ ਕੇ ਜਾਂਦੇ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਮੰਮੀ ਹੁਣਾਂ ਨਾਲ ਕਰ ਲੂੰਗੀ ਗੱਲ ਵੀ ਫੇਰਾ ਮਾਰ ਆਉਂਦੀ ਇੱਕ ਦੋ ਦਿਨ 'ਚ ਜਾ ਕੇ, ਜੇ ਕੋਈ ਕੰਮ ਹੋਊਗਾ ਤੇ ਉਹ ਵੀ ਦੱਸ ਦੇਣਗੇ।
ਹਾਂ। ਆਹੋ, ਹੁਣ ਜ਼ਿੰਮੇਵਾਰੀ ਪੁੱਤ ਜਦ ਤੈਨੂੰ ਦੇ ਕੇ ਗਏ ਆ, ਚਾਬੀ ਤੈਨੂੰ ਫੜਾ ਕੇ ਗਏ ਆ, ਤੇ ਫਿਰ ਤੂੰ ਹੀ ਜਾਣਾ ਵਾ।
ਹਾਂਜੀ, ਕੋਈ ਨਹੀਂ ਮੰਮੀ ਜੀ, ਉਹ ਮੈਂ ਵੇਖ ਲੂੰਗੀ ਤੇ ਆਪਾਂ ਫਿਰ ਬਣਾ ਲਈਏ ਕੁਛ ਹਨਾ ਹੁਣ।
ਕੋਈ ਨਹੀਂ, ਬਣਾ ਲਓ ਤੁਸੀਂ ਰੋਟੀ ਪਾਣੀ ਫਿਰ।
ਚੱਲੀਏ ਦੀਦੀ ਫਿਰ।
ਹਾਂਜੀ, ਚਲੋ ਆਜੋ।
ਚੱਲ ਅਜੇ ਇਹ ਆ ਵੀ ਦੋਵੇਂ ਕੁੜੀਆਂ ਚੰਗੀਆਂ ਵਾ, ਇਹਨਾਂ ਵੱਲੋਂ ਨਾ ਮੇਰੀ ਜਾਨ ਸੌਖੀ ਆ। ਮੈਂ ਤੇ ਇਹੋ ਹੱਥ ਜੋੜਦੀ ਆ ਦਿਨ ਰਾਤ ਵੀ ਜਿੱਦਾਂ ਇਹਨਾਂ ਦਾ ਪਿਆਰ ਬਣਿਆ ਨਾ ਭੈਣਾਂ ਭੈਣਾਂ ਦਾ, ਇਦਾਂ ਹੀ ਇਹਨਾਂ ਦਾ ਪਿਆਰ ਬਣਿਆ ਰਵੇ ਤਾਂ ਸਾਡਾ ਘਰ ਵੀ ਨਾ ਇਕੱਠਾ ਰਹੂਗਾ। ਨਹੀਂ ਤੇ ਜਿੱਦਾਂ ਦਾ ਲਵਲੀ ਦਾ ਸੁਭਾਅ ਆ ਨਾ, ਜੇ ਵਹੁਟੀ ਦਾ ਵੀ ਇਦਾਂ ਦਾ ਸੁਭਾਅ ਹੋਵੇ, ਫਿਰ ਤਾਂ ਸਾਡੇ ਘਰ ਦਾ ਕੋਈ ਹਾਲ ਨਹੀਂ, ਅੱਜ ਵੀ ਟੁੱਟਿਆ ਤੇ ਕੱਲ੍ਹ ਵੀ ਟੁੱਟਿਆ।
ਯਾਰ ਜੋਬਨ ਹੁਣ ਪਹੁੰਚ ਗਿਆ ਵਾ ਉੱਥੇ। ਚੱਲ ਇਹ ਆ ਵੀ ਦੋ ਦਿਨ ਹੋ ਗਿਆ ਗਏ ਨੂੰ, ਤੇ ਹੁਣ ਮੁੰਡੇ ਨੂੰ ਫੋਨ ਕਰਨਾ ਵਾ ਵੀ ਉਹ ਪਹੁੰਚ ਗਿਆ ਉੱਥੇ ਤੇ ਜਿਹੜਾ ਕੰਮ ਹੁੰਦਾ ਵਾ ਨਾ ਉਹ ਛੇਤੀ ਨਾਲ ਕਰ ਦੋ, ਤੇ ਪੈਸੇ ਤੁਹਾਨੂੰ ਮੈਂ ਬਾਅਦ ਚ ਪਾ ਦੂੰ। ਫੋਨ ਲਾ ਕੇ ਤੇ ਦੱਸ ਹੀ ਦਿੰਦਾ ਨਾ।
ਉਹ ਲਵਲੀ ਪੁੱਤ, ਕੀ ਕਰਨ ਡਿਆ ਵਾ?
ਕੋਹਨ ਡੈਡੀ ਜੀ ਬੈਠਾ।
ਤੇ ਉਹ ਮੇਰੀ ਗੱਲ ਸੁਣੋ, ਜੋਬਨ ਦਾ ਨਹੀਂ ਆਇਆ ਫੋਨ ਵੀ ਮੈਂ ਪਹੁੰਚ ਗਿਆ ਕਿ ਨਹੀਂ?
ਜੋ ਬੰਦਾ ਆ ਗਿਆ ਸੀ ਫੋਨ, ਪਹੁੰਚ ਗਿਆ ਠੀਕ ਠਾਕ।
ਕੀ ਕਹਿੰਦਾ, ਮੈਂ ਠੀਕ ਠਾਕ ਵਾਂ?
ਆਹੋ ਠੀਕ ਠਾਕ, ਕੰਮ ਤੇ ਨਹੀਂ ਆ ਗਿਆ ਡੈਡੀ ਜੀ, ਅਜੇ ਰੂਮ 'ਚ ਹੀ ਆ।
ਅੱਛਾ।
ਤੇ ਕੋਈ ਗੱਲ ਨਹੀਂ, ਜਾਣ ਡਿਆ ਪਊ ਆਪੇ।
ਓਏ ਉਹ ਤਾਂ ਗੱਲ ਠੀਕ ਆ, ਤੇ ਮੇਰਾ ਯਾਰ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਆਹੋ। ਦੱਸੋ।
ਮੇਰਾ ਇਰਾਦਾ ਪੁੱਤ ਤੈਨੂੰ ਮੈਂ ਨਾ ਬਾਹਰ ਭੇਜਦਾ।
ਉਹ ਡੈਡੀ ਜੀ ਬਾਹਰ ਜਾ ਕੇ ਕੀ ਕਰਨਾ, ਇੱਥੇ ਚੰਗਾ ਭਲਾ ਮੈਂ ਕੰਮ ਤੋਰਿਆ ਵਾ।
ਕੰਮ ਕਾਹਦਾ ਵਾ, ਇੱਥੇ ਵਾਹੀ ਦਾ ਕੰਮ ਆ ਤੇ ਮੈਂ ਲਈ ਫਿਰਨਾ ਵਾ। ਮੈਨੂੰ ਇਹ ਆ ਵੀ ਚੱਲ ਦੋਵੇਂ ਜਣੇ ਬਾਹਰ ਹੋਵੋਗੇ ਤੇ ਆਪਣਾ ਆਪਣਾ ਖਰਚਾ ਤੇ ਚੁੱਕੋਗੇ।
ਉਹ ਕੋਈ ਗੱਲ ਨਹੀਂ, ਬੜਾ ਵਧੀਆ ਸਰਨ ਡਿਆ ਵਾ। ਬਾਹਰ ਜਾ ਕੇ ਵੀ ਇਹੋ ਕੋਈ ਕਰਨਾ ਵਾ ਜੋ ਕੋਈ ਇੱਥੇ ਕਰਨ ਦੇ।
ਉਹ ਅਜੇ ਤੇ ਪੁੱਤ ਸਾਂਝਾ ਘਰ ਵਾ ਤੇ ਤੈਨੂੰ ਅਜੇ ਨਹੀਂ ਨਾ ਲੱਗਦਾ ਇਹ ਕੰਮ ਖਰਚਾ ਕਿੱਥੋਂ ਆਉਂਦਾ ਤੇ ਕਿੱਥੋਂ ਨਹੀਂ। ਕਦੀ ਉਹਦੇ ਕੋਲ ਮੰਗਾ ਲੈਣਾ, ਕਦੀ ਮੇਰੇ ਕੋਲ ਲੈ ਲੈਣਾ।
ਉਹ ਡੈਡੀ ਜੀ ਉਹਦੇ ਕੋਲ ਤਾਂ ਮੈਂ ਮੰਗਾਏ ਨਹੀਂ ਆ ਕਦੀ। ਉਦਣ ਵੀ ਤੁਸੀਂ ਆਖਿਆ ਸੀ ਵੀ ਉਹਦੇ ਕੋਲ ਪੈਸੇ ਮੰਗਾ ਲੈਣਾ, ਮੈਂ ਮੰਗਾਏ ਕਦੋਂ ਆ? ਤੁਸੀਂ ਪੁੱਛਿਓ ਤਾਂ ਸਹੀ ਉਹਨੂੰ ਫੋਨ ਲਾ ਕੇ।
ਉਹ ਤਾਂ ਮੈਨੂੰ ਕਹਿੰਦਾ ਵਾ ਜੇ ਮੇਰੇ ਕੋਲ ਲਵਲੀ ਮੰਗਾਉਂਦਾ ਰਹਿੰਦਾ।
ਉਹ ਐਵੇਂ ਮਾਰਦਾ ਵਾ, ਜੇ ਮੰਗਾਏ ਵੀ ਆ ਤੇ ਮੈਂ ਘਰ ਦਾ ਹੀ ਸੌਦਾ ਲਿਆਂਦਾ ਵਾ।
ਘਰ ਦਾ ਸੌਦਾ ਸਾਨੂੰ ਫਿਕਰ ਵਾ, ਤੈਨੂੰ ਕਾਹਦਾ ਫਿਕਰ ਵਾ?
ਉਹ ਪੁੱਛੀ ਹੁਣ ਮੰਮੀ ਨੂੰ ਜਿਨ੍ਹਾਂ ਲਿਸਟਾਂ ਦਿੱਤੀਆਂ ਸੀ ਮੈਨੂੰ।
ਤੇ ਉਹਨੇ ਪੈਸੇ ਨਹੀਂ ਨਾਲ ਦਿੱਤੇ?
ਉਹ ਪੈਸੇ ਵਿੱਚ ਕੋਲੋਂ ਵੀ ਪਾਉਣੇ ਪੈਂਦੇ ਆ ਕਿ ਸਾਰੇ ਤੁਸੀਂ ਦਿੰਦੇ ਜੇ?
ਯਾਰ ਉਹ ਤਾਂ ਮੈਨੂੰ ਕਹਿੰਦੀ ਆ ਵੀ ਲਵਲੀ ਮੇਰੇ ਕੋਲ ਪੈਸੇ ਲੈ ਕੇ ਜਾਂਦਾ ਵਾ, ਤੇ ਤੂੰ ਕਹਿੰਦਾ ਵੀ ਉਹ ਕੋਲੋਂ ਪਾਉਣੇ ਪੈਂਦੇ ਮੈਨੂੰ।
ਉਹ ਚਲੋ ਛੱਡੋ ਸਾਰੀਆਂ ਗੱਲਾਂ, ਮੈਂ ਚੰਗਾ ਭਲਾ ਵਾਹੀ ਜੋਤੀ ਦਾ ਕੰਮ ਕਰਨ ਡਿਆ, ਮੈਨੂੰ ਰਹਿਣ ਦਿਓ ਇੱਥੇ।
ਉਹ ਗੱਲ
ਜੇ ਉਦਾਂ ਤੁਸੀਂ ਪੈਸੇ ਖਰਚਣੇ ਆ ਤੇ ਮੇਰੇ ਅਕਾਊਂਟ 'ਚ ਪਾ ਦਿਓ।
ਲਵਲੀ ਇਹ ਗੱਲ ਝੂਠੀ ਆ, ਜੇ ਬਾਹਰ ਜਾਣਾ ਤੇ ਪੈਸੇ ਮੈਂ ਲਾ ਦੂੰਗਾ, ਤੇ ਜੇ ਤੂੰ ਆਖੇ ਨਾ ਅਕਾਊਂਟ 'ਚ, ਉਹ ਗੱਲ ਨਹੀਂ ਬਣਨੀ।
ਤੇ ਚਲੋ ਵੇਖ ਲਓ ਫਿਰ ਆਪਣੀ ਮਰਜ਼ੀ, ਮੈਂ ਬਾਹਰ ਨਹੀਂ ਗਾ ਜਾਣਾ। ਇੱਥੇ ਕੋਈ ਕਾਰੋਬਾਰ ਸ਼ੋਅ ਕੇ ਦੇਣਾ ਵਾ ਤੇ ਉਹ ਸ਼ੋਅ ਦਿਓ ਮੈਨੂੰ।
ਉਹ ਮਾਂ ਹੀ ਤੇਰੀ ਡਈ ਫਿਕਰ ਕਰਨ ਵੀ ਉਹਨੂੰ ਵੀ ਉਹਦਾ ਵੀ ਵੇਖੋ ਉਹ ਕੀ ਕਰੂਗਾ ਭਲਕੇ। ਮੈਂ ਤਾਂ ਤੇਰੇ ਨਾਲ ਤਾਂ ਪੁੱਛਿਆ ਤੈਨੂੰ, ਨਹੀਂ ਤੇ ਵੇਖ ਲੈ ਵੀ ਜੇ ਤੇ ਤੇਰਾ ਸਰਦਾ ਤੇ ਸਾਰੀ ਜਾ ਫਿਰ।
ਸਰਨ ਡਿਆ ਵਾ ਚੰਗਾ ਭਲਾ, ਐਵੇਂ ਜਾਣ ਕੇ ਮੁੜ ਕੇ ਬਾਹਰ ਜਾ ਕੇ ਕੰਮ ਨਾ ਮਿਲਿਆ ਫੇਰ ਤੁਸੀਂ ਕਹਿਣਾ ਵਾ ਉੱਥੇ ਰਹਿ, ਉੱਥੇ ਫਿਰ ਖਰਚਾ ਕਿੱਥੋਂ ਚਲਾਉਣਾ, ਨਾ ਤੁਸੀਂ ਮੁੜ ਕੇ ਮਗਰ ਹੀ ਪਾਉਣੇ।
ਮੇ ਮੇਰੀ ਗੱਲ ਸੁਣ, ਹੁਣ ਜੋਬਨ ਵੀ ਗਿਆ ਵਾ ਤੇ ਉਹ ਵੀ ਤਾਂ ਅਕਸਰ ਆਪਣਾ ਕੰਮ ਲੱਭ ਕੇ ਕਰਦਾ ਹੀ ਆ ਉੱਥੇ।
ਉਹ ਚੱਲ ਜੋ ਬੰਦੇ ਚੱਲ ਗਿਆ ਕਿਤੇ ਭਲਿਆਂ ਸਮਿਆਂ 'ਚ, ਜਾਂ ਤੇ ਉਦੋਂ ਵੀ ਮੈਨੂੰ ਨਾਲ ਹੀ ਕੱਢਦੇ ਉਹਦੇ। ਉਦੋਂ ਤੁਸੀਂ ਆਖਿਆ ਇਹਨੂੰ ਇੱਥੇ ਰਹਿ, ਡੰਗਰਾਂ 'ਚ ਰੱਖ ਛੱਡਿਆ ਮੈਨੂੰ।
ਤੂੰ ਏਦਾਂ ਕਰ, ਮੈਂ ਜੋਬਨ ਨਾਲ ਕਰਨਾ ਗੱਲ ਤੇ ਉਹਨੂੰ ਮੈਂ ਕਹਿੰਦਾ ਇਹਨੂੰ ਇੱਥੇ ਸੱਦ ਲਾ ਤੇ ਜਿੱਥੇ ਆਪ ਲੱਗੇਗਾ ਉੱਥੇ ਇਹਨੂੰ ਲਵਾ ਦੀ ਨਾਲ ਕੰਮ ਤੇ।
ਓਏ ਉਹ ਕਿਹੜਾ ਕੰਮ ਕਰਨ ਡਿਆ, ਉਹ ਵੀ ਲੇਬਰ 'ਚ ਹੀ ਗਿਆ ਵਾ ਉੱਥੇ।
ਉਹ ਪੁੱਤ ਫਿਰ ਪੜ੍ਹਾਈ ਦੇ ਹਿਸਾਬ ਨਾਲ ਹੀ ਕੰਮ ਚੱਲਣਾ ਵਾ।
ਉਹ ਕੋਈ ਗੱਲ ਨਹੀਂ, ਚੰਗਾ ਭਲਾ ਸਰਨ ਡਿਆ ਵਾ ਇੱਥੇ, ਨਾ ਤੁਸੀਂ ਪੈਸੇ ਖਰਚੋ।
ਮਰਜ਼ੀ ਵੇਖ ਲੈ, ਮੈਂ ਤਾਂ ਤੈਨੂੰ ਕਹਿੰਦਾ ਸੀ ਵੀ ਭਲਕੇ ਇਹ ਨਾ ਮੈਨੂੰ ਆਖੀ ਵੀ ਡੈਡੀ ਜੀ ਮੈਨੂੰ ਘਲਾਉਂਦੇ ਤੇ ਮੈਂ ਚੱਲ ਜਾਣਾ ਸੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਨਹੀਂ ਤੁਹਾਨੂੰ ਕਹਿੰਦਾ, ਮੈਂ ਆਪਣਾ ਕਾਰੋਬਾਰ ਛੋਇਆ ਵਾ ਤੇ ਛੋਇਆ ਰਹਿਣ ਦਿਓ।
ਚੱਲ ਵੇਖ ਲੈ ਫਿਰ ਮਰਜ਼ੀ ਆਪਣੀ ਤੇ।
ਦੱਸ ਉੱਦਾਂ ਰੁਪਈਆ ਦੇ ਕੇ ਰਾਜੀ ਨਹੀਂ ਤੇ ਇਹ ਬਾਹਰ ਚੱਲ ਜਾ, ਬਾਹਰ ਜਾ ਕੇ ਮੈਂ ਕਰਨਾ ਇੱਦਾਂ ਕਰਨਾ, ਉਹਨੂੰ ਹੁਣ ਫੋਨ ਲਾਉਣਾ। ਚੰਗਾ ਆ ਫੋਨ ਦੇ ਵਿੱਚ ਨਹੀਂ ਆ ਗਿਆ, ਨਹੀਂ ਤਾਂ ਉਦੋਂ ਕੱਟਣਾ ਪੈਣਾ। ਹੈਲੋ, ਹਾਂਜੀ ਕੀ ਹਾਲ ਚਾਲ ਜੀ, ਠੀਕ ਠਾਕ? ਉਹ ਫੋਨ ਮੈਂ ਕੀ ਕਰਨਾ ਸੀ ਯਾਰ, ਪਹਿਲਾਂ ਤੇ ਉਹਦਾ ਵਿਆਹ ਕੀਤਾ ਵਾ ਇੱਥੇ, ਤੇ ਮੁੜ ਕੇ ਫੇਰ ਦੋ ਕੁ ਮਹੀਨੇ ਇੱਥੇ ਰਹਿ ਗਏ ਤੇ ਹੁਣ ਉਹਨੂੰ ਬਾਹਰ ਘੱਲਿਆ ਵਾ, ਹੁਣ ਇੱਥੇ ਪਹੁੰਚ ਗਿਆ ਵਾ। ਉਹ ਵਿਆਹ ਪਹਿਲਾਂ ਤੇ ਕਹਿੰਦੇ ਸੀ ਨਹੀਂ ਕਰਨਾ, ਮੁੜ ਕੇ ਕਰਤਾ ਸੀ, ਤਾਂ ਹੀ ਟਾਈਮ ਲੱਗ ਗਿਆ ਨਾ ਇੰਨਾ। ਹੁਣ ਇੱਥੇ ਪਹੁੰਚ ਗਿਆ ਵਾ ਤੇ ਮੇਰੀ ਸੁਣ ਲਓ ਗੱਲ, ਮਹੀਨੇ ਦੇ ਵਿੱਚ ਵਿੱਚ ਨਾ ਉਹਦਾ ਕੰਡਾ ਕੱਢਣਾ ਵਾ। ਆਹੋ ਉਹ ਪੈਸਿਆਂ ਨੂੰ ਰੋਂਦੇ ਰਹਿੰਦੇ ਜੇ, ਪੈਸੇ ਵੀ ਮੈਂ ਪਾ ਦੂੰਗਾ, ਪਹਿਲਾਂ ਕੰਮ ਤੇ ਕਰ ਦੋ। ਅੱਗੇ ਦੋ ਸਾਲ ਇੱਥੇ ਰਹਿ ਕੇ ਗਿਆ, ਉਦੋਂ ਤੁਹਾਡੇ ਕੋਲ ਹੋਇਆ ਨਹੀਂ। ਆਹੋ ਉਹ ਚੱਲ ਇਹ ਆ ਵੀ ਮਹੀਨੇ ਦੇ ਵਿੱਚ ਵਿੱਚ ਮੈਨੂੰ ਰਿਜ਼ਲਟ ਚਾਹੀਦਾ ਵਾ, ਬਹੁਤੀਆਂ ਗੱਲਾਂ ਨਹੀਂ ਚਾਹੀਦੀਆਂ ਮੈਨੂੰ। ਆਹੋ ਮੈਨੂੰ ਸੈਂਡ ਕਰਦੀ ਆਪਣਾ ਖਾਤਾ, ਠੀਕ ਆ ਨਾ? ਆਹੋ ਤੇ ਮੈਂ ਦੱਸ ਦੂੰਗਾ ਤੁਹਾਨੂੰ ਰਹਿੰਦਾ ਕਿੱਥੇ ਆ। ਆਹੋ ਜਿੱਥੇ ਅੱਗੇ ਸੀ ਉੱਥੋਂ ਮੇਰੇ ਹਿਸਾਬ ਨਾਲ ਚੇਂਜ ਹੋ ਗਈ ਉਹਦੀ ਕੰਪਨੀ ਹੁਣ। ਆਹੋ ਚੱਲ ਠੀਕ ਆ, ਤੂੰ ਫੋਨ ਕਰਕੇ ਤੇ ਮੈਨੂੰ ਖਬਰ ਦਿੰਦਾ ਰਹੀਂ। ਚੰਗਾ। ਕਹਿੰਦੇ ਤੇ ਹੁਣ ਹੈਗੇ ਆ ਵੀ ਕੰਮ ਕੱਢ ਦਾਂਗੇ, ਪਤਾ ਨਹੀਂ ਆ ਵੀ ਹੁਣ ਕਰਦੇ ਆ ਕਿ ਨਹੀਂ ਕਰਦੇ। ਚੱਲ ਇਹ ਆ ਵੀ ਪੈਸੇ ਦੇ ਕੇ ਕੰਮ ਹੋ ਜੇ, ਹੋਰ ਕੀ ਚਾਹੀਦਾ। ਨਹੀਂ ਤੇ ਫਿਰ ਮੈਂ ਆਪ ਵੇਖੂੰਗਾ ਉੱਥੇ ਜਾ ਕੇ, ਹੋਰ ਕੀ ਕਰਨਾ।